ਕਰ ਨਾ ਕਿਸ ਤੋਂ ਮੇਰਾ ਨਾਮ ਪ੍ਰਭਜੀਤ ਸਿੰਘ ਹੈ, ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕੀ ਨਾਂ ਤੁਹਾਡਾ? ਕਿੱਥੋਂ ਆਏ ਦੇ? ਤੇ ਸ਼ਰਾਬ ਕੋ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੇਰੀ ਮੇਰੀ ਮਰਜ਼ੀ ਹੈ।
ਕਿਰਪਾਨ ਪਾ ਕੇ, ਕਿਰਪਾਨ।
ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ। ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ, ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਹਾਂ, ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਕਟਰ ਪੀਤੀ ਮੈਂ।
ਤੇ ਕਿੱਥੇ?
ਕੱਲੇ ਆਏ ਹੋ?
ਨਹੀਂ, ਮੈਂ ਹਾਂ ਕੱਲੇ ਆ, ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਜਾਣ ਫੜਿਆ ਗੱਲ ਤੇ ਕਿੰਨੇ ਫੜਿਆ?
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬਣਾਓ ਬਣਾਓ।
ਨਾਂ ਕੀ, ਕਿੱਥੋਂ ਦਾ ਹੈ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ। ਉਹ ਵੀ ਬਣਾਓ ਵੀਡੀਓ।